ਕਬੀਰ ਗਰਬ ਨਾ ਕੀਜੀਐ, ਊਚਾ ਦੇਖ ਅਵਾਸ। ਆਜ ਕਾਲ ਭੂਇ ਲੇਟਣਾ, ਉਪਰ ਜਾਮੈ ਘਾਸ। ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ, ਬੰਦਿਆ ਹੰਕਾਰ ਨਾ ਕਰ, ਮਾਣ ਨਾ ਕਰ। ਤੂੰ ਜੇ ਕੋਈ ਵੱਡਾ ਮਹਿਲ ਬਣਾ ਲਿਆ, ਕੋਈ ਵੱਡਾ ਘਰ ਬਣਾ ਲਿਆ ਤੇ ਲੱਖਾਂ ਕਰੋੜਾਂ ਰੁਪਈਏ ਕਿਸੇ ਮਕਾਨ ਉੱਤੇ, ਆਪਦੇ ਰਹਿਣ ਬਸੇਰੇ ਉੱਤੇ ਲਾ ਲਏ ਨੇ, ਤੇ ਆਪਦੇ ਘਰ ਨੂੰ ਵੇਖ ਵੇਖ ਕੇ ਮਾਣ ਨਾ ਕਰ ਵੀ ਮੈਂ ਬੜਾ ਵੱਡਾ ਘਰ ਬਣਾ ਲਿਆ। ਸਤਿਗੁਰ ਕਹਿੰਦੇ ਨੇ, ਤੈਂ ਸਿਰਫ ਸਰੀਰ ਦੇ ਰਹਿਣ ਵਾਲਾ ਘਰ ਬਣਾਇਆ, ਆਤਮਾ ਦੇ ਰਹਿਣ ਵਾਸਤੇ ਹਜੇ ਤੱਕ ਤੇਰਾ ਘਰ ਨਹੀਂ ਬਣਿਆ, ਤੂੰ ਇਸ ਗੱਲ ਦਾ ਮਾਣ ਨਾ ਕਰ। ਠੀਕ ਹੈ, ਦੁਨਿਆਵੀ ਘਰ ਕੋਠੀਆਂ ਬਣਾਉਣੀਆਂ ਸ਼ੌਂਕ ਹੈ ਬੰਦੇ ਨੇ, ਸਤਿਗੁਰ ਕਹਿੰਦੇ ਨੇ ਬਣਾਉਣੀਆਂ ਨੇ, ਪਰ ਇਹ ਕੋਠੀਆਂ ਦੇ ਨਾਲ ਨਾਲ, ਇਹ ਵੱਡੇ ਘਰਾਂ ਦੇ ਨਾਲ ਨਾਲ ਪਾਤਸ਼ਾਹ ਕਹਿੰਦੇ ਨੇ ਨਿੱਜ ਘਰ ਦੀ ਪ੍ਰਾਪਤੀ ਵਾਸਤੇ ਵੀ ਕੋਈ ਸਾਧਨ ਕਰਨਾ। ਆਪਦੀ ਆਤਮਾ ਦੇ ਘਰ ਦਾ ਵੀ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਕੋਈ ਹੀਲਾ ਵਸੀਲਾ ਕਰ ਵੀ ਜਿੱਥੇ ਤੇਰੀ ਆਤਮਾ ਨੇ ਵਸਣਾ। ਜਿੱਥੇ ਦੁਨਿਆਵੀ ਘਰ ਬਣਾਉਣਾ, ਪਾਤਸ਼ਾਹ ਕਹਿੰਦੇ ਨੇ ਸਰੀਰ ਦੇ ਰਹਿਣ ਵਾਲਾ, ਬੱਚਿਆਂ ਦੇ ਰਹਿਣ ਵਾਲਾ, ਉੱਥੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਦਾ ਵੀ ਇੱਕ ਮਹਿਲ ਤਿਆਰ ਕਰ, ਜਿਸ ਮਹਿਲ ਵਿੱਚ ਤੇਰੀ ਆਤਮਾ ਨਿਵਾਸ ਕਰਕੇ ਜੰਮਣ ਮਰਨ ਦੇ ਗੇੜ ਤੋਂ ਮੁਕਤ ਹੋ ਸਕੇ। ਤੋ ਸਤਿਗੁਰ ਸੱਚੇ ਪਾਤਸ਼ਾਹ ਲਿਖਦੇ, ਕਹਿੰਦੇ ਜੇ ਤੂੰ ਇਸ ਘਰ ਦਾ ਹੀ ਮਾਣ ਕਰੀ ਗਿਆ, ਗੱਲ ਯਾਦ ਰੱਖੀਂ, ਇੱਕ ਦਿਨ ਸਰੀਰ ਵਿੱਚੋਂ ਸਾਹ ਮੁੱਕ ਜਾਣੇ ਨੇ। ਆਜ ਕੱਲ ਭੂਇ ਲੇਟਣਾ, ਉੱਪਰ ਜਾਮੈ ਘਾਸ। ਇੱਕ ਦਿਨ ਸਾਹ ਮੁੱਕ ਗਏ ਸਰੀਰ ਵਿੱਚੋਂ ਤੇ ਧਰਤੀ ਦੇ ਉੱਤੇ ਲੰਮਾ ਪੈ ਜਾਣਾ, ਮਿੱਟੀ ਦਾ ਢੇਰ ਬਣਿਆ, ਰਾਖ ਦਾ ਢੇਰ ਬਣਿਆ ਹੋਇਆ ਸ਼ਮਸ਼ਾਨ ਭੂਮੀ ਵਿੱਚ ਪਿਆ ਹੋਏਗਾ ਤੇ ਉਸ ਰਾਖ ਦੇ ਉੱਤੇ ਸਮਾਂ ਪਾ ਕੇ ਘਾਹ ਜੰਮ ਪੈਣਾ। ਉਹ ਢੇਰ ਜਿਹੜਾ ਸਰੀਰ ਦੀ ਰਾਖ ਬਣੀ ਹੁੰਦੀ ਹੈ, ਉਹਦੇ ਉੱਤੇ ਘਾਹ ਉੱਗ ਪੈਂਦਾ, ਪਾਤਸ਼ਾਹ ਕਹਿੰਦੇ ਨੇ। ਤੇ ਤੂੰ ਕਾਹਦਾ ਮਾਣ ਕਰਦਾ? ਪਾਤਸ਼ਾਹ ਕਹਿੰਦੇ ਇਸ ਕਰਕੇ ਮਾਣ ਤਿਆਗ, ਮੈਂ ਵੱਡਾ ਘਰ ਬਣਾ ਲਿਆ, ਉਸ ਘਰ ਵਿੱਚ ਰਹਿੰਦਾ ਹੋਇਆ ਪਰਮਾਤਮਾ ਦੀ ਬੰਦਗੀ ਕਰ, ਅਕਾਲ ਪੁਰਖ ਦੀ ਯਾਦ ਦਾ ਘਰ ਵੀ ਤਿਆਰ ਕਰ, ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਕਰਿਆ ਕਰ। ਪਾਤਸ਼ਾਹ ਕਹਿੰਦੇ ਨੇ ਇਹ ਮਾਣ ਤਿਆਗ ਕੇ।